ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਮਾਣ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ ਜੀ। ਸਾਰਿਆਂ ਦਾ ਦਿਲੋਂ ਬਹੁਤ ਧੰਨਵਾਦ ਕਰਦੀ ਹਾਂ ਜਿਹੜੇ ਮੈਨੂੰ ਇੰਨਾ ਮਾਣ ਪਿਆਰ ਦਿੰਦੇ ਹੋ, ਜਿਨ੍ਹਾਂ ਨੇ ਮੈਨੂੰ ਸਬਸਕ੍ਰਾਈਬ ਕੀਤਾ ਹੋਇਆ ਹੈ ਔਰ ਜਿਨ੍ਹਾਂ ਨੇ ਨਹੀਂ ਵੀ ਕੀਤਾ ਪਰ ਮੈਨੂੰ ਸੁਣਦੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਮੈਂ। ਸੋ ਅੱਜ ਤੁਹਾਡੇ ਸਾਹਮਣੇ ਇੱਕ ਨਵਾਂ ਗੀਤ ਲੈ ਕੇ ਆਈ ਹਾਂ। ਇਹ ਹੈ ਤਾਂ ਬਹੁਤ ਪੁਰਾਣਾ, ਪਰ ਇਹ ਪਹਿਲਾਂ ਹੁਣ ਬਹੁਤੀਆਂ ਭੈਣਾਂ ਇਹਨਾਂ ਨੂੰ ਗਾਉਂਦੀਆਂ ਹੀ ਨਹੀਂ ਹਨ ਪੁਰਾਣੇ ਜਿਹੇ ਗੀਤਾਂ ਨੂੰ। ਸੋ ਹੁੰਦਾ ਵੀ ਇਹ ਪਿੱਛੇ ਨਾ ਦਬ ਜਾਣ, ਇਹ ਜ਼ਰੂਰ ਗਾਏ ਜਾਣ। ਇਹਦੇ ਵਿੱਚ ਇੱਕ ਪਤਨੀ ਪਤੀ ਤੋਂ ਨਾਲੇ ਤਾਂ ਗਹਿਣਿਆਂ ਦੀ ਮੰਗ ਕਰਦੀ ਹੈ ਵੀ ਪਟਿਆਲੇ ਜਾਂਦਾ ਨਾਲੇ ਲਿਆ ਦੀ ਰੇਸ਼ਮੀ, ਅਤੇ ਧੂਰੀ ਜਾਂਦਾ ਤੈਨੂੰ ਕੀ ਮਗਰੂਰੀ ਹੈ ਕਹਿੰਦੀ ਮੇਰੇ ਨਾਲ। ਜਾਣੀ ਉਹ ਜਿੱਥੇ ਵੀ ਜਾਂਦਾ ਉਹਨੂੰ ਕਹਿੰਦੀ ਹੈ ਵੀ ਜੇ ਜੀਰੇ ਜਾਵੇਂਗਾ ਮੈਨੂੰ ਰੇਸ਼ਮੀ ਲੀੜੇ ਲਿਆਈ। ਨਾਲੇ ਉਹ ਤੋਂ ਚੀਜ਼ਾਂ ਦੀ ਮੰਗ ਕਰਦੀ ਹੈ, ਨਾਲੇ ਉਹਨੂੰ ਕਹਿੰਦੀ ਵੀ ਬਿਜਲੀ ਲਸ਼ਕਦੀ ਹੈ, ਮੈਨੂੰ ਡਰ ਲੱਗਦਾ, ਮੇਰੇ ਹੌਲ ਪੈਂਦਾ, ਛੇਤੀ ਆ ਜਾ। ਅਤੇ ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ ਗੀਤ। ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਸੁਣਿਆ ਤਾਂ ਸੁਣਿਆ ਸਿੰਘ ਜੀ, ਸੁਣਿਆ ਪਟਿਆਲੇ ਵੇ, ਕਦੇ ਨਾ ਲਿਆਇਆ ਉਥੋਂ ਰੇਸ਼ਮੀ ਨਾਲੇ ਵੇ। ਭਾਦੋਂ ਦੀ ਬਿਜਲੀ ਸਿੰਘ ਜੀ ਲਿਸ਼ਕਾਂ ਪਈ ਮਾਰੇ ਵੇ, ਡਰਦਾ ਦਿਲ ਮੇਰਾ ਸਿੰਘ ਜੀ ਹੌਲ ਪਵੇ। ਸੁਣਿਆ ਤਾਂ ਸੁਣਿਆ ਸਿੰਘ ਜੀ, ਸੁਣਿਆ ਤਾਂ ਜੀਰੇ ਵੇ, ਕਦੇ ਨਾ ਲਿਆਇਆ ਸਿੰਘ ਜੀ ਰੇਸ਼ਮੀ ਲੀੜੇ ਵੇ। ਭਾਦੋਂ ਦੀ ਬਿਜਲੀ ਸਿੰਘ ਜੀ ਲਿਸ਼ਕਾਂ ਪਈ ਮਾਰੇ ਵੇ, ਛੇਤੀ ਕਰ ਆ ਜਾ ਸਿੰਘ ਜੀ ਹੌਲ ਪਵੇ। ਸੁਣਿਆ ਤਾਂ ਸੁਣਿਆ ਸਿੰਘ ਜੀ, ਸੁਣਿਆ ਸੀ ਮੰਡੀਆਂ ਵੇ, ਕਦੇ ਨਾ ਲਿਆਇਆ ਉਥੋਂ ਸਿਉਨੇ ਦੀਆਂ ਡੰਡੀਆਂ ਵੇ। ਭਾਦੋਂ ਦੀ ਬਿਜਲੀ ਸਿੰਘ ਜੀ ਲਿਸ਼ਕਾਂ ਪਈ ਮਾਰੇ ਵੇ, ਡਰਦਾ ਦਿਲ ਮੇਰਾ ਸਿੰਘ ਜੀ ਹੌਲ ਪਵੇ। ਸੁਣਿਆ ਤਾਂ ਸੁਣਿਆ ਸਿੰਘ ਜੀ, ਸੁਣਿਆ ਜਲੰਧਰ ਵੇ, ਕਦੇ ਨਾ ਦਿਖਾਇਆ ਅੰਬਰਸਰ ਸਿਉਨੇ ਦਾ ਮੰਦਰ ਵੇ। ਭਾਦੋਂ ਦੀ ਬਿਜਲੀ ਸਿੰਘ ਜੀ ਲਿਸ਼ਕਾਂ ਪਈ ਮਾਰੇ ਵੇ, ਛੇਤੀ ਕਰ ਆ ਜਾ ਸਿੰਘ ਜੀ ਹੌਲ ਪਵੇ। ਸੁਣਿਆ ਤਾਂ ਸੁਣਿਆ ਸਿੰਘ ਜੀ, ਸੁਣਿਆ ਸੀ ਧੂਰੀ ਵੇ, ਮੇਰੇ ਨਾਲ ਕਾਹਦੀ ਸਿੰਘ ਜੀ ਰੱਖਦਾ ਮਗ਼ਰੂਰੀ ਵੇ। ਭਾਦੋਂ ਦੀ ਬਿਜਲੀ ਸਿੰਘ ਜੀ ਲਿਸ਼ਕਾਂ ਪਈ ਮਾਰੇ ਵੇ, ਡਰਦਾ ਦਿਲ ਮੇਰਾ ਸਿੰਘ ਜੀ ਹੌਲ ਪਵੇ। ਛੇਤੀ ਕਰ ਆ ਜਾ ਸਿੰਘ ਜੀ ਹੌਲ ਪਵੇ। ਧੰਨਵਾਦ ਜੀ।